ਕੀ ਨਾਮ ਹੈ ਤੁਹਾਡਾ ਤੇ ਕੀ ਤੁਹਾਡੀ ਵਾਈਫ ਦਾ ਨਾਮ ਸੀ, ਕੀ ਹੋਇਆ?
ਮੇਰਾ ਨਾਮ ਲਿਆਕਤ ਅਲੀ, ਵਾਈਫ ਦਾ ਨਾਂ ਸ਼ਕੂਰਾ।
ਹਾਂ, ਕੀ ਹੋਇਆ?
ਹੋਇਆ ਜਦ ਬੰਗੀ ਦਵਾਈ ਨੂੰ ਗਈ ਸੀਗੀ,
ਹਾਂਜੀ।
ਐਤਵਾਰ ਵਾਲੇ ਦਿਨ ਗਈ ਸੀਗੀ, ਗਿਆਰਾਂ ਵਜੇ ਗਈ ਆ।
ਹਾਂਜੀ। ਹਾਂਜੀ।
ਮੁੜ ਕੇ ਮੈਂ ਫੋਨ ਲਾਇਆ ਉਹਨਾਂ ਨੂੰ, ਦੋ ਦੋ ਮੁੜ ਕੇ ਫੋਨ ਲਾਇਆ, ਮੁੜ ਕੇ ਮੈਂ ਜਦੋਂ ਲੈਣ ਗਿਆ ਇੱਥੇ ਬੰਗੀ ਫਿਲੌਰ,
ਹਾਂ, ਫਿਰ? ਹਾਂ।
ਮੈਂ ਮ- ਫਿਲੌਰ ਉਡੀਕ ਕੀਤੀ, ਕਹਿੰਦੀ ਮੈਂ ਆ ਗਈ ਗਰਾਏ, ਫੋਨ ਕੀਤਾ ਸੀਗਾ ਮੈਨੂੰ।
ਹਾਂ, ਫਿਰ?
ਮੁੜ ਕੇ ਉਹਦਾ ਫੋਨ ਸੁੱਚ ਆਫ ਆ ਗਿਆ ਜੀ।
ਫਿਰ ਫਿਰ
ਉਹ ਤੋਂ ਫਿਰ ਉਡੀਕਦਾ ਰਿਹਾ ਜੀ।
ਹਾਂ, ਤੁਹਾਨੂੰ ਕਿੱਦਾਂ ਪਤਾ ਲੱਗਾ?
ਫਿਲੌਰ ਇੱਥੋਂ ਫਿਲੌਰੋਂ ਉਹਦਾ ਭਰਾ ਮੁੰਡੇ ਦਾ ਮੇਰੇ ਮਗਰ ਭੱਜਿਆ।
ਹਾਂ।
ਉਹਦਾ ਦੋ ਬੰਦੇ ਹੋਰ ਸੀ, ਉਹ ਮੇਰੇ ਮੈਂ ਨਜ਼ਰ ਪਛਾਣੋਂ ਬਾਹਰ ਆ ਗਏ।
ਹਾਂ।
ਉਹ ਇੱਕ ਦੀ ਪਛਾਣੇ ਮੈਨੂੰ।
ਫਿਰ?
ਉਹ ਮੇਰੇ ਤੋਂ ਨੰਬਰ ਮੰਗਦਾ ਸੀ, ਮੇਰਾ ਵੀ ਨੰਬਰ ਮੰਗਦਾ, ਮੇਰੇ ਵਾਈਫ ਦਾ ਵੀ ਨੰਬਰ ਮੰਗਦਾ ਸੀ। ਫਿਰ ਮੈਂ ਨੰਬਰ ਦਿੱਤਾ ਨਹੀਂ ਉਹਨੂੰ।
ਫਿਰ ਹੋਰ ਕੀ ਗੱਲਬਾਤ? ਜਿਹੜੀ ਇਹ ਡੈੱਡ ਹੋਈ ਆ, ਇਹ ਕਿੱਥੋਂ ਮਿਲੀ ਡੈੱਡ ਬੋਡੀ?
ਇਹ ਗਰਾਏ ਤੋਂ।
ਗ੍ਰਾਂ ਤੋਂ। ਉੱਥੇ ਕਿੱਦਾਂ ਪਹੁੰਚੀ, ਪਤਾ ਕੁਛ?
ਨਹੀਂ ਜੀ, ਮੁ- ਮੁੰਡਾ ਨਾਲ ਸੀਗਾ,
ਉਹਦੇ ਨਾਲ ਹੀ ਉਹ ਲੈ ਕੇ ਗਿਆ ਮੁੰਡਾ ਲੈ ਕੇ ਗਿਆ ਸੀ।
ਹੈ?
ਮੁੰਡਾ ਨਾਲ ਸੀਗਾ, ਮੁੰਡੇ ਨੂੰ ਮਾਰੇ।
ਜਿਹੜਾ ਮੁੰਡਾ ਨਾਲ ਲੱਗਿਆ ਉਹਨੂੰ ਹਨਾ?
ਹਾਂਜੀ।
ਹਾਂਜੀ।
ਫੋਨ ਵੀ ਬੰਦ ਸੀ ਉਹਦਾ?
ਫੋਨ ਵੀ ਬੰਦ ਸੀਗਾ ਜੀ।
ਤੇ ਪ੍ਰਸ਼ਾਸਨ ਨੇ ਬੋਡੀ ਹੁਣ ਲਿਆਂਦੀ ਕੋਲੋਂ?
ਹਾਂਜੀ।
ਜੀ।
ਕੌਣ ਕਿਹਤੇ ਸ਼ੱਕ ਆ ਤੁਹਾਨੂੰ ਮੇਨ? ਕੀ ਨਾਂ ਆ ਉਹਦਾ ਜਿਹੜਾ ਮੁੰਡਾ ਹੈ?
ਮੈਂ ਬੱਚੂ ਜੀ, ਬੱਚੂ।
ਬੱਚੂ ਕਿੱਥੇ ਦਾ ਆ ਉਹ?
ਦੋ ਭਰਾ- ਗੜੇ ਦੇ।
ਗੜੇ ਦਾ ਆ।
ਹਾਂਜੀ।
ਹਾਂ, ਉਹ ਦੱਸਿਆ।
ਕੀ ਕਿ ਉਹਦੇ ਬੱਚੇ ਕਿੰਨੇ, ਜਿਹੜੀ ਵਾਈਫ ਤੁਹਾਡੇ ਕਿੰਨੇ ਬੱਚੇ ਆ?
ਦੋ ਬੱਚੇ ਜੀ, ਕੁੜੀ ਮੁੰਡਾ ਜੀ।
ਕੌਣ ਕੀ ਕੀ ਆ? ਕੁੜੀ ਕਿੰਨੇ ਸਾਲਾਂ ਦੇ ਆ?
ਸੱਤ
ਓਕੇ, ਦੋ ਬੱਚੇ ਆ।
ਕੁੜੀ ਸੱਤ ਸਾਲ ਦੀ ਹੈ, ਮੁੰਡਾ ਤਿੰਨ
ਕੀ
ਤਿੰਨ ਸਾਲ।
ਸਾਲ।
ਮੰਗ ਕਰਦੇ ਹੋ ਤੁਸੀਂ?
ਅ ਮੈਨੂੰ ਇਨਸਾਫ ਚਾਹੀਦਾ ਜੀ।
ਇਨਸਾਫ।
ਹਾਂਜੀ।
ਭਾਜੀ, ਕੀ ਨਾਮ ਹੈ ਤੁਹਾਡਾ, ਕੀ ਕਹਿਣਾ ਚਾਹੁੰਦੇ?
ਮੇਰਾ ਨਾਂ ਜੀ ਬਸ਼ੀਰ ਮੁਹੰਮਦ ਹੈ ਜੀ।
ਹਾਂਜੀ, ਕੀ ਹੋਇਆ?
ਮੇਰੀ ਭਤੀਜੀ ਹੈ ਸ਼ਕੂਰਾਂ, ਉਹ ਗਿਆਰਾਂ ਵਜੇ ਘਰੋਂ ਦਵਾਈ ਲੈਣ ਗਈ ਸੀ ਬੰਗੀ ਤੇ ਮੁੜ ਕੇ ਉਹ ਆਈ ਹੈ ਗਰਾਇਆਂ ਚ ਫਗਵਾੜੇ ਨੂੰ।
ਹਾਂਜੀ। ਠੀਕ ਹੈ। ਠੀਕ ਹੈ।
ਫਗਵਾੜੇ ਗਰਾਇਆ ਜਦੋਂ ਪਹੁੰਚੀ, ਉੱਥੇ ਮੁੰਡਿਆਂ ਨੇ ਉਹਨੂੰ ਪਾ ਲਿਆ ਘੇਰਾ।
ਹਾਂਜੀ।
ਘੇਰਾ ਪਾ ਕੇ ਉਹਦੀ ਇੱਜ਼ਤ ਲੁੱਟੀ, ਇੱਜ਼ਤ ਲੁੱਟ ਕੇ ਉਹਨੂੰ ਮਾਰ ਕੇ ਤੇ ਛੱਪੜ 'ਚ ਸੱਟੇ ਆਏ ਹੈ।
ਹਾਂ। ਠੀਕ ਹੈ।
ਠੀਕ ਹੈ, ਉਹ ਇੱਕ ਬੰਦਾ ਸੀ ਫੜ ਲਿਆ, ਬਾਕੀ ਬੰਦਿਆਂ ਨੂੰ ਪੁਲਿਸ ਨਹੀਂ ਫੜ ਰਹੀ।
ਹਾਂਜੀ।
ਸਾਡੀ ਇਹ ਮੰਗ ਹੈ।
ਤੇ ਕਿੱਥੇ ਦੀ ਕੁੜੀ ਸੀਗੀ ਇਹ?
ਕੁੜੀ ਹੈਗੀ ਆਸ਼ਾ ਦੀ, ਮੁੰਡਾ ਹੈਗਾ ਗੜੇ ਦਾ।
ਗੜੇ ਦਾ, ਜਿਹੜੇ ਨਾਲ ਲੈ ਕੇ ਗਿਆ।
ਹਾਂਜੀ।
ਫੋਨ ਵੀ ਬੰਦ ਆ ਰਿਹਾ ਸੀ ਲੜਕੀ।
ਖੋੜ ਉਹਦਾ ਖੋ ਕੇ ਛੱਪੜ 'ਚ ਸੱਟਿਆ, ਮੁੰਡਾ ਮੰਨ ਗਿਆ।
ਹਾਂ।
ਕਤਲ ਵੀ ਮੁੰਡਾ ਮੰਨ ਗਿਆ, ਸਾਰਾ ਕੁਝ ਮੰਨ ਗਿਆ।
ਹਾਂ।
ਜਿਹੜੇ ਉਹਦੇ ਨਾਲ ਦੇ ਚਾਰ ਸਾਥੀ, ਉਹਨਾਂ ਨੂੰ ਨੀ ਪੁਲਿਸ ਚੱਕ ਰਹੀ।
ਇਹ ਵਿਆਹੀ ਸੀ ਲੜਕੀ?
ਵਿਆਹੀ ਸੀਗਾ ਇਹ, ਬ- ਦੋ ਜਵਾਕ ਇਹਦੇ, ਕੁੜੀ ਮੁੰਡਾ।
ਡੈਡ ਬੋਡੀ ਕਿੱਥੋਂ ਮਿਲੀ ਆ?
ਇਹ ਗੁਰਾਇਆਂ ਤੋਂ ਮਿਲੀ ਜੀ, ਛੱਪੜ ਚੋਂ।
ਅੱਛਾ ਜੀ। ਕੀ ਮੰਗ ਕਰਦੇ ਆ?
ਮੰਗ ਇਹ ਇਨਸਾਫ ਚਾਹੀਦਾ ਜੀ।
ਠੀਕ।
ਜਿਹੜੀ ਹੈ ਐਫ I R. ਠੀਕ ਹੈ, ਓਕੇ।
ਹਾਂਜੀ ਹਾਂ ਡਾਕਟਰ ਸਾਹਿਬ, ਇਹ ਇੱਕ ਮਰਡਰ ਦਾ ਮੈਟਰ ਸਾਹਮਣੇ ਆਇਆ ਸੀਗਾ ਕੱਲ੍ਹ ਬੀਤੀ ਦਾ, ਕੀ ਕਹਿਣਾ ਚਾਹੁੰਦੇ ਆ ਤੇ ਕੀ ਅੱਜ ਹੋਇਆ, ਅੱਜ ਪ੍ਰੈਸ ਕਾਨਫਰੰਸ ਕਰਨ ਦਾ?
ਮਰਡਰ ਦਾ ਕੇਸ ਜਿਹੜਾ ਸੀ, ਉਹ 'ਚ ਅਸੀਂ ਥਾਣਾ ਫਿਲੌਰ ਵਿਖੇ ਤਿੰਨ ਸੌ ਨੌਂ ਨੰਬਰ ਐਫ ਆਈ ਆਰ ਦਰਜ ਕੀਤੀ ਗਈ ਹੈਗੀ ਆ। ਇਹ ਲਿਆਕਤ ਅਲੀ ਸੀ, ਉਹਦੀ ਵਾਈਫ ਜਿਹੜੀ ਸੀ ਉਹ ਬੰਗਾ ਸਾਈਡ ਤੋਂ ਮੈਡੀਸਨ ਲੈਣ ਗਈ ਸੀ। ਉਹ ਥਾਣਾ ਦੇ ਵਿੱਚ ਕੰਪਲੇਂਟ ਕੀਤੀ ਕਿ ਮੇਰੀ ਵਾਈਫ ਜਿਹੜੀ ਆ ਵੀ ਉਹ ਵਾਪਸ ਨਹੀਂ ਆਈ ਤੇ ਮੈਨੂੰ ਪੂਰਾ ਯਕੀਨ ਹੈਗਾ ਵੀ ਉਸ ਦੀ ਮੌਤ ਜਿਹੜੀ ਆ ਉਹ ਲਿਆਕਤ ਅਲੀ, ਜਿਹੜਾ ਗੁੱਜਰਾਂ ਦੇ ਡੇਰੇ ਗੜੇ ਪਿੰਡ ਦੇ ਨਜ਼ਦੀਕ ਰਹਿੰਦਾ, ਉਹਨੇ ਮੇਰੀ ਵਾਈਫ ਜਿਹੜੀ ਆ ਉਹਨੂੰ ਮਾਰ ਦਿੱਤਾ ਹੈਗਾ।
ਹੂੰ ਡਾਕਟਰ ਸਾਹਿਬ, ਕੀ ਕਾਰਨ ਕੀ ਸੀ ਮਾਰਨ ਦਾ, ਕੀ ਮਕਸਦ ਸੀ?
ਮਰਨ ਦਾ ਕਾਰਨ ਇਹ ਸੀ ਇਸ ਲੜਕੀ ਦਾ ਵੀ ਇਹਦੇ ਨ- ਨਜਾਇਜ਼ ਤਾਲੁਕਾਤ ਸਨ ਇਹ ਲਿਆਕਤ ਅਲੀ ਨਾਲ ਇੱਕ ਛੇ ਸੱਤ ਮਹੀਨੇ ਤੋਂ।
ਹੂੰ
ਉਹਦੇ ਵਿੱਚ ਇਹਨਾਂ ਨੂੰ ਜਦੋਂ ਆਪਸ ਵਿੱਚ ਅਣਬਣ ਹੋ ਗਈ ਤੇ ਦੁਬਾਰਾ ਜਿਹੜਾ ਸੀ ਉਹ ਗੁਰਾਇਆਂ ਦੇ ਨਜ਼ਦੀਕ ਅੱਟਾ ਅੱਟਾ ਨਹਿਰ ਦੇ ਨਜ਼ਦੀਕ ਇਹਨੂੰ ਮਤਲਬ ਕਿ ਬੁਲਾ ਕੇ ਤੇ ਉੱਥੇ ਇਹਦਾ ਜਿਹੜਾ ਸੀ ਉਹ ਕਤਲ ਕਰ ਦਿੱਤਾ ਗਿਆ।
ਕੀ ਪਤਾ ਕਿੱਦਾਂ ਲੱਗਾ ਜੀ ਉਹ ਪਾਣੀ 'ਚ ਡੈੱਡ ਬੋਡੀ ਤਰ ਰਹੀ ਸੀ?
ਇਹ ਜਦੋਂ ਦੋਸ਼ੀ ਜਿਹੜਾ ਸੀ ਉਹ 'ਤੇ ਫੌਰੀ ਕਾਰਵਾਈ ਕਰਦਿਆਂ ਹੋਇਆ ਜਿਹੜੀ ਸਪੈਸ਼ਲ ਇਨਵੈਸਟੀਗੇਸ਼ਨ ਟੀਮ ਸੀ, ਉਹਨਾਂ ਨੇ ਪੰਜਾਂ ਘੰਟਿਆਂ ਦੇ ਵਿੱਚ ਹੀ ਉਹਨੂੰ ਗ੍ਰਿਫਤਾਰ ਕਰ ਲਿਆ ਸੀ। ਉਹਦਾ ਫਰਦ ਇਨਕਸ਼ਾਫ ਜਿਹੜਾ ਸੀ, ਉਹਦੇ ਮੁਤਾਬਕ ਹੀ ਜਿਹੜੀ ਲਾਸ਼ ਜਿਹੜੀ ਹੈ ਫਿਰ ਬਰਾਮਦ ਕੀਤੀ ਗਈ ਸੀ।
ਨਹੀਂ, ਪਰਿਵਾਰ ਵੱਲੋਂ ਕੋਈ ਗੁੰਮਸ਼ੁਦਾ ਦੀ ਰਿਪੋਰਟ ਵੀ ਕਰਾਈ ਹੋਈ ਸੀ?
ਇਹ ਪਰਿਵਾਰ ਵੱਲੋਂ ਆਪਣੇ ਤੌਰ ਦੇ ਉੱਤੇ ਉਹਨੂੰ ਲੱਭਿਆ ਜਾ ਰਿਹਾ ਸੀ।
ਹੂੰ
ਜਦੋਂ ਉਹਨਾਂ ਨੇ ਥਾਣਾ ਦੇ ਵਿੱਚ ਆ ਕੇ ਬਿਆਨ ਲਿਖਵਾਇਆ ਤੇ ਉਹਦੇ ਤੇ ਫੌਰੀ ਕਾਰਵਾਈ ਕਰਕੇ ਤੇ ਇਹ ਜਿਹੜਾ ਮ- ਇਹ ਤਿੰਨ ਸੌ ਦੋ ਦਾ ਮਰਡਰ ਕੇਸ ਸੀ, ਇਹਨੂੰ ਪੰਜ ਘੰਟਿਆਂ ਦੇ ਵਿੱਚ ਸੋਲਵ ਕਰ ਲਿਆ ਗਿਆ।
ਕਿੰਨੇ ਵਿਅਕਤੀ ਸੀਗੇ ਇਹਦੇ ਵਿੱਚ ਇਨਵੋਲਵ?
ਇਹਦੇ ਵਿੱਚ ਜੋ ਹੁਣ ਤੱਕ ਦੀ ਤਫਤੀਸ਼ ਹੈਗੀ ਆ, ਉਹਦੇ ਵਿੱਚ ਦੋ ਵਿਅਕਤੀ ਨੇ, ਇਹ ਦੋਨੋਂ ਹੀ ਸਕੇ ਭਰਾ ਨੇ।
ਹੂੰ
ਇਹ ਦੂਸਰਾ ਬ੍ਰਦਰ ਜਿਹੜਾ ਹੈਗਾ ਇਹਦਾ ਉਹ ਗਨੀ ਹੈਗਾ, ਅਬਦੁਲ ਗਨੀ ਤੇ ਲਿਆਕਤ ਅਲੀ।
ਹੂੰ ਕੋਈ ਰੇਪ ਦਾ ਮਾਮਲਾ ਵੀ ਸਾਹਮਣੇ ਆ ਰਿਹਾ ਸੀ ਉਹਨਾਂ ਦੇ?
ਇਹ ਦੌਰਾਨੇ ਜਦੋਂ ਮੈਡੀਕਲ ਰਿਪੋਰਟ ਜਿਹੜੀ ਹੈ ਇਹਦਾ ਜਿਹੜਾ ਬੋਰਡ ਰਾਹੀਂ ਅਸੀਂ ਮੈਡੀਕਲ ਕਰਵਾਇਆ ਗਿਆ ਹੈਗਾ, ਉਹ ਜਦੋਂ ਰਿਪੋਰਟ ਆਉਣ ਤੋਂ ਬਾਅਦ ਇਹਦੇ ਬਾਰੇ ਜੋ ਫਰਦਰ ਚਲੋ।
ਇੱਕ ਫੋਨ ਵੀ ਉਹਦਾ ਬੰਦ ਹੋ ਗਿਆ ਸੀ ਉਸ ਦਿਨ ਹੀ ਲਗਾਤਾਰ ਹੀ।
ਹਾਂ, ਉਹਦਾ ਫੋਨ ਜਿਹੜਾ ਬੰਦ ਹੋ ਗਿਆ ਸੀ, ਉਹ ਫੋਨ ਦੋਨੋਂ ਹੀ ਜਿਹੜਾ ਅਕਿਊਜ਼ਡ ਹੈਗੀ ਆ, ਜਿਹੜਾ ਹੈਗਾ ਉਹਦਾ ਤੇ ਜਿਹੜੀ ਮਰਨ ਵਾਲੀ ਲੜਕੀ ਹੈਗੀ ਆ, ਉਹਨਾਂ ਦੋਨਾਂ ਦਾ ਹੀ ਅਸੀਂ ਜਿਹੜਾ ਵਾ ਉਹ ਫੋਨ ਜਿਹੜਾ ਬਰਾਮਦ ਕਰ ਲਿਆ ਹੈਗਾ।
ਇੱਕ ਵਿਅਕਤੀ ਕਰ ਲਿਆ, ਦੂਸਰਾ ਬਕਾਇਆ ਰਹਿੰਦਾ।
ਦੂਸਰਾ ਵਿਅਕਤੀ ਫਰਾਰ ਆ, ਉਸ ਤੇ ਰੇਡ ਕੀਤੀ ਜਾ ਰਹੀ ਹੈ, ਉਹਨੂੰ ਵੀ ਜਲਦ ਗ੍ਰਿਫਤਾਰ ਕਰ ਲਿਆ ਜਾਵੇਗਾ।
ਇਕੱਲਾ ਹੀ ਸੀ ਜਾਂ ਹੋਰ ਕੋਈ ਨਾਲ, ਹੋਰ ਕਿੰਨੇ ਸਾਥੀ ਸੀ ਹੋਰ ਕੋਈ ਨਾਲ?
ਦੋ ਦੋਸ਼ੀ ਨੇ ਜੀ, ਦੋ ਜਾਣੇ ਸਨ ਇਕੱਠੇ, ਦੋਨੋਂ ਹੀ ਸਕੇ ਭਰਾ।
ਹੋਰ ਕੋਈ ਸਾਥੀ? ਓਕੇ।